ਅ, ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਰਾਜ ਮੈਂਡਰੋ। ਦੋਸਤੋ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਲੋਕ ਸਭਾ ਦੇ ਚੁਣਾਵ ਦਾ ਬਿਗਲ ਵੱਜ ਚੁੱਕਿਆ ਹੈ ਤੇ ਸਿਰਫ ਇੱਕ ਦਿਨ ਰਹਿ ਗਿਆ ਹੈ ਚੋਣਾਂ ਨੂੰ। ਇੱਕ ਜੂਨ ਨੂੰ ਚੁਣਾਵ ਹੋਣ ਜਾ ਰਹੇ ਨੇ। ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ ਗੱਲ ਕਰਾਂਗੇ ਆਪਾਂ। ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਜੂਨ ਨੂੰ ਚੁਣਾਵ ਹੋ ਰਹੇ ਨੇ। ਸੋ ਦੋਸਤੋ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਕੋਸ਼ਿਸ਼ ਕਰੋ ਕਿਉਂਕਿ ਸਵੇਰੇ ਸੱਤ ਵਜੇ ਜਿਹੜੇ ਨੇ ਚੁਣਾਵ ਸ਼ੁਰੂ ਹੋਣੇ ਨੇ, ਸ਼ਾਮ ਨੂੰ ਛੇ ਵਜੇ ਤੱਕ ਚ- ਜਿਹੜੀਆਂ ਨੇ ਵੋਟਾਂ ਪੈਣੀਆਂ ਨੇ। ਜਿਹੜੇ ਬਜ਼ੁਰਗ ਲੋਕ ਨੇ, ਆਪਾਂ ਸਵੇਰੇ ਸੱਤ ਵਜੇ ਜਾ ਕੇ ਵੋਟਾਂ ਦਾ, ਆਪਣੀ ਜਿਹੜੀ ਵੋਟ ਹੈ ਉਹਦਾ ਇਸਤੇਮਾਲ ਕਰੀਏ। ਦੋਸਤੋ, ਕਈ ਵਾਰ ਆਪਾਂ ਸੋਚ ਲੈਂਦੇ ਹਾਂ ਕਿ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ, ਛੱਡੋ, ਘਰੋਂ ਕੀ ਨਿਕਲਣਾ ਹੈ, ਕਾਹਤੇ ਵੋਟਾਂ ਪਾਣੀਆਂ ਨੇ। ਦੋਸਤੋ, ਬੜੀ ਕੀਮਤੀ ਵੋਟ ਹੈ ਤੁਹਾਡੀ, ਇੱਕ ਇੱਕ ਵੋਟ, ਤੁਹਾਡੀ ਇੱਕ ਇੱਕ ਵੋਟ ਬਹੁਤ ਕੀਮਤੀ ਹੈ। ਪੰਜ ਸਾਲ ਬਾਅਦ ਇਹ ਚੁਣਾਵ ਆ ਰਹੇ ਨੇ। ਜਿਹੜੀ ਇਹ ਚੁਣਾਵ ਨੇ, ਇਹ ਕੋਈ ਐਮਐਲਏ ਦੇ, ਕੋਈ ਐਮਸੀ ਦੇ ਚੁਣਾਵ ਨਹੀਂ। ਤੁਹਾਡੀ ਇੱਕ ਵੋਟ ਨੇ ਤੈਅ ਕਰਨਾ ਹੈ ਕਿ ਤੁਸੀਂ ਦੇਸ਼ ਦੀ ਬਾਗਡੋਰ ਕਿਹਨਾਂ ਦੇ ਹੱਥਾਂ 'ਚ ਪਕੜਾਣੀ ਹੈ। ਤੁਹਾਡੀ ਇੱਕ ਇੱਕ ਵੋਟ ਕੀਮਤੀ ਹੈ। ਤੁਹਾਡਾ ਸਿਰਫ ਦਸ ਪੰਦਰਾਂ ਮਿੰਟ ਦਾ ਸਮਾਂ ਕੱਢਿਆ ਹੋਇਆ ਇਸ ਗੱਲ ਨੂੰ ਯਕੀਨੀ ਬਣਾਊਗਾ ਕਿ ਹਿੰਦੁਸਤਾਨ ਦੇ ਵਿੱਚ ਕਿਹੜੀ ਸਰਕਾਰ ਹੋਣੀ ਚਾਹੀਦੀ ਹੈ। ਦੋਸਤੋ, ਕੋਸ਼ਿਸ਼ ਕਰੋ ਆਪਣੀ ਵੋਟ ਦਾ ਸਹੀ ਇਸਤੇਮਾਲ ਕਰੋ। ਵੋਟ ਉਸ ਇਨਸਾਨ ਨੂੰ ਪਾਓ, ਉਸ ਕੈਂਡੀਡੇਟ ਨੂੰ ਪਾਓ, ਦੇਖੋ ਕਿ ਉਸਦਾ ਸੈਂਟਰ ਦੇ ਨਾਲ ਕੀ ਲਿੰਕ ਹੈ, ਸੈਂਟਰ 'ਚ ਜਿਹੜੀ ਸਰਕਾਰ ਬਣ ਰਹੀ ਹੈ, ਕਿਆ ਉਹ ਸੈਂਟਰ ਦੇ ਨਾਲ ਅਟੈਚਮੈਂਟ ਹੈ ਜਾਂ ਨਹੀਂ। ਸੈਂਟਰ ਦੇ ਵਿੱਚ ਦੋ ਬੜੀਆਂ ਸ- ਜਿਹੜੀਆਂ ਨੇ ਸਰਕਾਰਾਂ ਨੇ, ਦੋ ਬੜੇ ਪਾਰਟੀਆਂ ਨੇ। ਇੱਕ ਭਾਰਤੀ ਜਨਤਾ ਪਾਰਟੀ, ਜੋ ਕਿ ਹੁਣ ਮੌਜੂਦਾ ਮੋਦੀ ਸਾਹਿਬ ਸਰਕਾਰ ਚਲਾ ਰਹੇ ਸੀ, ਦੂਸਰੀ ਕਾਂਗਰਸ ਪਾਰਟੀ। ਇਹ ਦੋ ਬੜੀਆਂ ਪਾਰਟੀਆਂ ਨੇ। ਇਹਨਾਂ ਵਿੱਚੋਂ ਹੀ ਇੱਕ ਬੰਦੇ ਨੇ ਸਾਡੀ ਦੇਸ਼ ਦੀ ਬਾਗਡੋਰ ਸੰਭਾਲਣੀ ਹੈ। ਜਿਹੜੀ ਤੁਹਾਡੀ ਵੋਟ ਹੈ, ਇਹ ਆਪਣੀ ਵੋਟ ਸੋਚ ਸਮਝ ਕੇ ਪਾਇਓ ਕਿ ਜਿਹੜੀ ਅਸੀਂ ਵੋਟ ਪਾ ਰਹੇ ਹਾਂ, ਇਹ ਉੱਪਰ ਪਾ ਰਹੇ ਹਾਂ, ਮੋਦੀ ਨੂੰ ਪਾ ਰਹੇ ਹਾਂ ਜਾਂ ਕਾਂਗਰਸ ਨੂੰ ਪਾ ਰਹੇ ਹਾਂ। ਇਹ ਤੁਸੀਂ ਤੈਅ ਕਰਨਾ ਹੈ ਆਪਣੀ ਵੋਟ ਦਾ ਇਸਤੇਮਾਲ ਕਰਦੇ ਹੋਏ।
ਦੋਸਤੋ, ਵੋਟਾਂ ਕੋਸ਼ਿਸ਼ ਕਰੋ ਕਿ ਪਰਿਵਾਰ, ਸਾਰੇ ਹੀ ਪਰਿਵਾਰ ਦੀਆਂ ਵੋਟਾਂ ਪੈਣ। ਜੇਕਰ ਕੋਈ ਬਾਹਰ ਵੀ ਗਿਆ ਹੋਇਆ ਹੈ, ਨੇੜੇ ਤੇੜੇ ਕੋਈ ਸ਼ਹਿਰਾਂ ਦੇ ਵਿੱਚ ਹੈ, ਤਾਂ ਉਹਨਾਂ ਦੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਬੁਲਾਓ। ਜੇ ਦੋ ਮਿੰਟ ਲਾਈਨ ਦੇ ਵਿੱਚ ਲੱਗਣਾ ਵੀ ਪਵੇ ਤਾਂ ਦੇਸ਼ ਦੀ ਨੁਹਾਰ ਨੂੰ ਬਦਲਣ ਵਾਸਤੇ ਸਾਡਾ ਉਹ ਕੀਮਤੀ ਸਮਾਂ ਇੱਕ ਵਧੀਆ ਬਾਗਡੋਰ ਜਿਹੜੀ ਹੈ ਕਿਸੇ ਵਧੀਆ ਇਨਸਾਨ ਦੇ ਹੱਥ 'ਚ ਜਾ ਸਕਦੀ ਹੈ। ਇਹ ਛੋਟੀ ਜਿਹੀ ਅਪੀਲ ਮੈਂ ਕਰ ਰਿਹਾ ਹਾਂ। ਨੰਬਰ ਦੋ ਤੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਜਦੋਂ ਘਰੋਂ ਨਿਕਲੋ, ਜਿਹੜੇ ਬਜ਼ੁਰਗ ਨੇ, ਕੋਸ਼ਿਸ਼ ਕਰੋ ਕਿ ਗਿੱਲਾ ਕੱਪੜਾ, ਗਿੱਲਾ ਰੁਮਾਲ ਸਿਰ ਦੇ ਉੱਪਰ ਲੈ ਕੇ ਲਾਓ। ਪਾਣੀ ਦੀ ਬੋਤਲ ਤੁਹਾਡੇ ਹੱਥਾਂ 'ਚ ਹੋਣੀ ਬਹੁਤ ਜ਼ਰੂਰੀ ਹੈ। ਤੁਹਾਡੇ ਹੱਥਾਂ 'ਚ ਪਾਣੀ ਦੀ ਬੋਤਲ ਹੋਵੇ, ਜਦੋਂ ਪਿਆਸ ਲੱਗਦੀ ਹੈ ਕੋਸ਼ਿਸ਼ ਕਰੋ ਉਸ ਪਾਣੀ ਦੇ ਵਿੱਚ ਜਾਂ ਤਾਂ ਨਿੰਬੂ ਪਾਣੀ ਜਿਹੜਾ ਹੈ ਨਿੰਬੂ ਨਿਚੋੜ ਲਓ, ਥੋੜ੍ਹਾ ਜਿਹਾ ਕਾਲਾ ਨਮਕ ਪਾ ਲਓ। ਜਦੋਂ ਪਿਆਸ ਲੱਗੇ ਦੋ ਘੁੱਟ ਪਾਣੀ ਦੇ ਪੀ ਲਓ। ਵੈਸੇ ਤਾਂ ਸਰਕਾਰਾਂ ਵੱਲੋਂ ਵੀ ਬੂਥਾਂ ਦੇ ਉੱਪਰ ਪਾਣੀ ਦਾ ਇੰਤਜ਼ਾਮ ਕੀਤਾ ਗਿਆ ਹੈ, ਪਰ ਫਿਰ ਵੀ ਜਦੋਂ ਤੁਹਾਡੇ ਆਪਣੇ ਕੋਲ ਬੋਤਲ ਹੈ, ਜੇਕਰ ਤੁਸੀਂ ਲਾਈਨ 'ਚ ਵੀ ਲੱਗੇ ਹੋਏ ਹੋ, ਕਿਉਂਕਿ ਸ਼ਾਇਦ ਬੋਤਲ ਅੰਦਰ ਨਹੀਂ ਜਾਣ ਦੇਣਗੇ, ਤਾਂ ਤੁਸੀਂ ਉਨੀ ਕੁ ਜਿੰਨੀ ਕੁ ਪਾਣੀ ਪੀਤਾ ਹੈ, ਪਲਾਸਟਿਕ ਦੀ ਬੋਤਲ 'ਚ ਪਾਣੀ ਲੈ ਜਾਓ। ਕਿਸੇ ਮਹਿੰਗੀ ਬੋਤਲ 'ਚ ਨਾ ਲੈ ਕੇ ਜਾਓ ਕਿ ਉਹ ਬੋਤਲ ਆਪਾਂ ਬਾਹਰ ਰੱਖ ਦਿੰਦੇ ਹਾਂ, ਉਹਦੇ ਖੋਣ ਦੇ ਡਰ ਰਹਿੰਦੇ ਆ, ਫਿਰ ਤਕਲੀਫ ਹੁੰਦੀ ਹੈ। ਨੰਬਰ ਦੋ 'ਤੇ ਤੁਹਾਡੇ ਇਲਾਕੇ ਦੇ ਵਿੱਚ ਪਾਰਟੀਆਂ ਦੇ ਨੁਮਾਇੰਦੇ ਟੈਂਪੂ ਵੀ ਲੈ ਕੇ ਆਉਣਗੇ, ਕਾਰਾਂ ਵੀ ਲੈ ਕੇ ਆਉਣਗੇ, ਉਹਨਾਂ ਦੇ ਵਿੱਚ ਜਾਓ, ਵੋਟ ਆਪਣੀ ਮਰਜ਼ੀ ਦੀ ਪਾਓ। ਟੈਂਪੂ ਜਿਹਦਾ ਮਰਜ਼ੀ ਹੋਵੇ ਉਹਦੇ 'ਚ ਜਾਓ, ਵੋਟ ਆਪਣੀ ਮਰਜ਼ੀ ਦੀ ਪਾਓ। ਦੇਖੋ ਕਿ ਤੁਹਾਡੇ ਦੇਸ਼ ਨੂੰ ਤਰੱਕੀਆਂ 'ਤੇ ਲੈ ਕੇ ਕੌਣ ਗਿਆ, ਕਿਹੜਾ ਪ੍ਰਧਾਨ ਮੰਤਰੀ ਤੁਹਾਡੇ ਦੇਸ਼ ਨੂੰ ਤਰੱਕੀਆਂ 'ਤੇ ਲੈ ਕੇ ਗਿਆ। ਆਪਾਂ ਇਹ ਨਾ ਦੇਖੀਏ ਕਿ ਆਹ ਕੁਛ ਹੋਇਆ, ਆਹ ਕੁਛ ਨਹੀਂ ਹੋਇਆ। ਦੇਸ਼ ਤਰੱਕੀਆਂ ਵੱਲ ਕਦੋਂ ਵਧਿਆ, ਅੱਜ ਦੇਸ਼ ਕਿਸ ਮੁਕਾਮ 'ਤੇ ਖੜ੍ਹਾ ਹੈ, ਇਹਨੂੰ ਦੇਖਦੇ ਹੋਏ ਆਪਣੀ ਕੀਮਤੀ ਵੋਟ ਇੱਕ ਤਰੀਕ ਨੂੰ ਜਾਇਓ, ਆਪਣੀ ਪਰਚੀ ਕਟਾਇਓ, ਆਪਣੇ ਨਾਲ ਆਧਾਰ ਕਾਰਡ ਲੈ ਕੇ ਜਾਇਓ। ਖਾਸ ਕਰ ਨਵੀਂ ਜਨਰੇਸ਼ਨ ਜਿਹੜੀ ਪਹਿਲੀ ਵਾਰ ਵੋਟ ਪਾ ਰਹੀ ਹੈ, ਪੂਰੇ ਉਤਸ਼ਾਹ ਦੇ ਨਾਲ ਜਾਇਓ, ਆਪਣੀ ਵੋਟ ਪਾਇਓ। ਵੋਟ ਪਾ ਕੇ ਬਾਹਰ ਆ ਕੇ ਸੈਲਫੀ ਜ਼ਰੂਰ ਖਿੱਚਿਓ ਅਤੇ ਉੱਪਰ ਇਸ ਉਂਗਲੀ ਦੇ ਉੱਪਰ ਲੱਗਿਆ ਨਿਸ਼ਾਨ ਇਹ ਸਾਬਤ ਕਰੂਗਾ ਕਿ ਤੁਸੀਂ ਹੁਣ ਹਿੰਦੁਸਤਾਨ ਦੇ ਵਸਨੀਕ ਬਣ ਚੁੱਕੇ ਹੋ, ਵੋਟਰ ਬਣ ਚੁੱਕੇ ਹੋ। ਤੁਹਾਨੂੰ ਕਿੰਨੇ ਸਾਲ ਇੰਤਜ਼ਾਰ ਕਰਨ ਤੋਂ ਬਾਅਦ ਤੁਹਾਨੂੰ ਇਹ ਅਧਿਕਾਰ ਮਿਲਿਆ ਹੈ। ਇਸ ਉਂਗਲੀ ਦੇ ਉੱਪਰ ਉਹ ਜਿਹੜੀ ਸਮਝ ਗਏ ਹੋਣੇ ਹੋ ਤੁਸੀਂ। ਹਾਂ, ਉਹ ਲਵਾਇਓ ਜ਼ਰੂਰ, ਕਿਉਂਕਿ ਜਦੋਂ ਅਸੀਂ ਬਚਪਨ 'ਚ ਆਪਣੇ ਮਾਤਾ ਪਿਤਾ ਦੇ ਨਾਲ ਜਾਂਦੇ ਸੀ ਵੋਟ ਪਾਉਣ ਵਾਸਤੇ, ਉਹਨਾਂ ਦੀ ਉਂਗਲੀ ਪਕੜ ਕੇ ਤਾਂ ਅਸੀਂ ਹੱਥ ਅੱਗੇ ਕਰ ਦਿੰਦੇ ਸੀਗੇ ਵੀ ਇਹ ਸਿਆਹੀ ਦਾ ਰੰਗ ਸਾਡੀ ਉਂਗਲੀ 'ਤੇ ਵੀ ਲਾ ਦਿਓ। ਜਦੋਂ ਉਹ ਉਂਗਲੀ 'ਤੇ ਰੰਗ ਲਾ ਜਾਂਦਾ ਸੀ, ਅਸੀਂ ਬੜੇ ਖੁਸ਼ ਹੁੰਦੇ ਸੀ, ਪਰ ਵੋਟ ਨਹੀਂ ਪੈਂਦੀ ਸੀ ਸਾਨੂੰ। ਸਾਡੇ ਵੋਟ ਦਾ ਅਧਿਕਾਰ ਨਹੀਂ ਪਤਾ ਸੀ। ਉਹ ਉਂਗਲੀ ਦੇ ਉੱਪਰ ਅਸੀਂ ਲਵਾ ਕੇ ਹੀ ਖੁਸ਼ ਹੋ ਜਾਂਦੇ ਸੀ। ਸੋ ਦੋਸਤੋ, ਸਾਰਿਆਂ ਨੂੰ ਅਪੀਲ ਹੈ ਕਿ ਆਓ ਆਪਾਂ ਇੱਕ ਤਰੀਕ ਨੂੰ ਵੋਟ ਪਾਈਏ ਤੁਹਾਡੇ ਆਪਣੇ ਮਨ ਦੀ, ਜਿਹਨੂੰ ਤੁਸੀਂ ਮਨੋਂ ਪਿਆਰ ਕਰਦੇ ਹੋ, ਜਿਹਨੂੰ ਤੁਸੀਂ ਵਧੀਆ ਸਮਝਦੇ ਹੋ। ਆਪਾਂ ਕਈ ਵਾਰ ਪਾਰਟੀਬਾਜ਼ੀ ਤੇ ਆ ਜਾਂਦੇ ਹਾਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਦੇਸ਼ ਦੀ ਬਾਗਡੋਰ ਆਓ ਆਪਾਂ ਇੱਕ ਐਸੇ ਇਨਸਾਨ ਦੇ ਹੱਥਾਂ 'ਚ ਦਈਏ ਜਿਸ ਇਨਸਾਨ ਨੇ ਸਾਡੇ ਹਿੰਦੁਸਤਾਨ ਦਾ ਕੱਦ ਪੂਰੀ ਦੁਨੀਆ ਦੇ ਵਿੱਚ ਉੱਚਾ ਕੀਤਾ ਹੈ। ਉਸ ਇਨਸਾਨ ਨੂੰ ਦਈਏ ਜਿਹਨੇ ਬੜੇ ਬੜੇ ਕੰਮ ਸਾਡੇ ਦੇਸ਼ ਲਈ ਕੀਤੇ ਨੇ। ਆਪਾਂ ਵੋਟ ਉਸ ਇਨਸਾਨ ਨੂੰ ਦਈਏ ਜਿਸ ਪਾਰਟੀ ਨੇ ਪੂਰੀ ਦੁਨੀਆ ਦੇ ਵਿੱਚ ਜਿਹੜੇ ਰੋਡ ਨੇ ਉਹਨਾਂ ਦਾ ਜਾਲ ਵਿਛਾਤਾ ਹੈ, ਓਵਰ ਬ੍ਰਿਜਾਂ ਦਾ ਜਾਲ ਵਿਛਾਤਾ ਹੈ। ਆਓ ਰਲ ਕੇ ਇੱਕ ਸੰਕਲਪ ਲਈਏ ਕਿ ਅਸੀਂ ਆਪਣੀ ਵੋਟ ਦਾ ਅਧਿਕਾਰ, ਇੱਕ ਇੱਕ ਵੋਟ ਜਿਹੜੀ ਹੈ ਉਹ ਸਮੇਂ ਤੇ ਪਾਵਾਂਗੇ। ਮਤਦਾਨ ਤੁਹਾਡਾ ਪਹਿਲਾ ਅਧਿਕਾਰ ਹੈ। ਜੇ ਅਸੀਂ ਵੋਟ ਪਾਉਣ ਦੇ ਕਾਬਲ ਹੁੰਦੇ ਹਾਂ ਤਾਂ ਹੀ ਅਸੀਂ ਪ੍ਰਧਾਨ ਮੰਤਰੀ ਚੁਣ ਸਕਦੇ ਹਾਂ। ਅਸੀਂ ਇਹ ਛਾਤੀ ਠੋਕ ਕੇ ਕਹਿ ਸਕਦੇ ਹਾਂ ਕਿ ਇਹ ਪ੍ਰਧਾਨ ਮੰਤਰੀ ਅਸੀਂ ਚੁਣਿਆ, ਮੈਂ ਚੁਣਿਆ। ਸੋ ਇੱਕ ਤਰੀਕ ਨੂੰ, ਇੱਕ ਜੂਨ ਨੂੰ ਸਵੇਰੇ ਸੱਤ ਵਜੇ ਆਪਣੇ ਆਪਣੇ ਬੂਥ ਤੇ ਪਹੁੰਚ ਜਾਣਾ ਹੈ ਤੇ ਮੋਹਰ ਲਾ ਕੇ ਉਂਗਲੀ ਤੇ ਨਿਸ਼ਾਨ ਜਿਹੜਾ ਹੈ, ਸੈਲਫੀ ਖਿੱਚ ਕੇ, ਬੜਾ ਸਵਾਦ ਆਉਂਦਾ ਜਦੋਂ ਤੁਸੀਂ ਸੈਲਫੀ ਖਿੱਚ ਕੇ ਆਪਣੀ ਫੇਸਬੁੱਕ, YouTube, Instagram ਤੇ ਪਾਉਂਦੇ ਹੋ। ਜੈ ਹਿੰਦ, ਜੈ ਭਾਰਤ।